ਤਜਿੰਦਰਪਾਲ ਸਿੰਘ ਤੂਰ, ਮੋਗਾ ਦਾ ਸਾਡਾ ਸ਼ਾਟ ਪੁੱਟ ਥਰੋਅਰ, ਜਿਹਨੇ ਲਗਾਤਾਰ ਦੂਜੀ ਵਾਰ ਗੋਲਡ ਮੈਡਲ ਜਿੱਤਿਆ। ਤਜਿੰਦਰ ਤੂਰ।
ਅ, ਸਤਿ ਸ਼੍ਰੀ ਅਕਾਲ ਜੀ। ਅ, ਪਹਿਲਾਂ ਤਾਂ ਮੈਂ ਅ, ਸਾਰਿਆਂ ਦਾ thank you ਕਰਨਾ ਚਾਹੁੰਦਾ, ਮਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਫੰਕਸ਼ਨ ਇੰਨੀ ਛੇਤੀ ਰੱਖਿਆ ਤੇ ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ ਅੱਠ ਅੱਠ ਲੱਖ ਰੁਪਈਆ ਦਿੱਤਾ ਗਿਆ। ਅ, ਪਿਛਲੀਆਂ ਸਰਕਾਰਾਂ ਵੀ ਅ, ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ ਅ, ਪੰਦਰਾਂ ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਝ ਨਹੀਂ ਲੱਗਦਾ ਉਹਨਾਂ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ। ਇਹ ਬਹੁਤ ਹੌਸਲਾ ਦਊਗੀ। ਅ, ਮੈਨੂੰ- ਮੈਂ ਆਸ ਕਰਦਾ ਵੀ ਅ, ਅਸੀਂ ਪੰਜਾਬ ਵਾਸਤੇ, ਇੰਡੀਆ ਵਾਸਤੇ ਮੈਡਲ ਜਿੱਤਾਂਗੇ। Thank you.
Toor Sahib, shot ਪੁੱਟ ਤੁਸੀਂ ਹੋਰ ਸੁੱਟੋ, ਸਰਕਾਰ ਤੁਹਾਡੇ ਲਈ, ਸਰਕਾਰ ਨੇ ਖਜ਼ਾਨਾ ਖੋਲ੍ਹਿਆ ਹੋਇਆ। ਹੁਣ ਸਰ ਰੋਇੰਗ ਦੇ ਵਿੱਚ ਮੈਂ ਚਰਨਜੀਤ ਸਿੰਘ ਨੂੰ ਗੁਜ਼ਾਰਿਸ਼ ਕਰਾਂਗਾ, ਕਿਉਂਕਿ ਰੋਇੰਗ ਦੇ ਵਿੱਚ ਪੰਜਾਬ ਬਹੁਤ ਵਧੀਆ ਕਰ ਰਿਹਾ ਹੈਗਾ, ਇਸ ਨੇ ਮੈਡਲ ਜਿੱਤਿਆ। ਚਰਨਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ। ਮੈਂ ਚਰਨਜੀਤ ਸਿੰਘ, ਰੋਇੰਗ ਖੇਡ ਦਾ ਖਿਡਾਰੀ ਹਾਂ। ਮੈਂ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਜਿਨ੍ਹਾਂ ਦੁਆਰਾ ਬਣਾਈ ਗਈ ਨਵੀਂ ਖੇਡ ਨੀਤੀ ਅਧੀਨ ਅੱਠ ਅੱਠ ਲੱਖ ਰੁਪਏ ਐਡਵਾਂਸ ਵਿੱਚ ਖਿਡਾਰੀਆਂ ਨੂੰ ਤਿਆਰੀ ਕਰਨ ਲਈ ਦਿੱਤੇ ਤੇ ਖਿਡਾਰੀਆਂ ਨੇ ਵੀ ਵੱਧ ਚੜ੍ਹ ਕੇ ਤਿਆਰੀ ਕੀਤੀ ਹੈ ਤੇ ਬਹੁਤ ਮਦਦ ਮਿਲੀ ਉਹਨਾਂ ਨੂੰ ਖਿਡਾਰੀਆਂ ਨੂੰ ਤਿਆਰੀ ਕਰਨ ਵਿੱਚ, ਤੇ ਜਿਸ ਨਾਲ ਪੰਜਾਬ ਪੰਜਾਬ ਵਿੱਚ ਪੰਜਾਬ ਦੀ ਝੋਲੀ ਵਿੱਚ ਇੱਕ ਰਿਕਾਰਡ ਤੋੜ ਮੈਡਲ ਪਾਏ। ਧੰਨਵਾਦ।
ਮੁੱਖ ਮੰਤਰੀ ਸਾਹਿਬ, ਸਾਡੀ ਆਬਾਦੀ ਭਾਵੇਂ ਦੋ ਪਰਸੈਂਟ ਆ, ਪਰ ਏਸ਼ੀਅਨ ਗੇਮ 'ਚ ਅਸੀਂ ਵੀਹ ਪਰਸੈਂਟ ਮੈਡਲ ਜਿੱਤੇ ਆ। ਸੌ ਮੈਡਲ ਜੀ ਇੰਡੀਆ ਨੇ ਜਿੱਤੇ ਆ ਤੇ ਉਹ 'ਚੋਂ ਵੀਹ ਮੈਡਲ ਪੰਜਾਬ ਦੇ ਆ।